ਅਵਾਦਕਾਰ ਕਿਸਾਨਾਂ ਨੂੰ ਅਸੀਂ ਜ਼ਿਮੀਨੀ ਹੱਕ ਦੇਣਾ ਜੀ ਛੋਟੇ ਕੋਲੇ ਵੀ ਮਸਲਾ ਕੇ ਵਾਰੀ ਵਾਗਿਆ ਇੱਕ ਵਾਰੀ ਜਿੱਦੇ ਤੁਸੀਂ ਠਿਕਰੀ ਵਾਲੇ ਆਏ ਹੋ ਉੱਥੇ ਤੁਸੀਂ ਮਸਲਾ ਹੱਲ ਕਰਨ ਦੀ ਕੋਸ਼ਿਸ਼ ਕਰੋ ਸਾਧਵਾਇਆ ਮਤਲਬ ਆ ਜੀ ਤੇ ਇੱਕ ਬੁਧਰਾ ਆ ਉਹ ਗੁੰਡਿਆਂ ਦੀ ਮਦਦ ਕਰੀ ਜਾਂਦਾ ਸਾਡੇ ਕਿਸਾਨ ਤੇ ਗੱਡੀਆਂ ਹੀ ਚੜਾ ਕੇ ਉਹਦੀਆਂ ਦੋਨੇ ਲੱਤਾਂ ਤੋੜ ਦਿੰਦਾ ਕੋਈ ਉਹ ਗਿਰਫਤਾਰ ਨਹੀਂ ਕੋਈ ਗੁੰਡੇ ਠੀਕ ਹੈ ਬੰਦ ਕਰਨਾ ਮਤਲਬ ਅਸੀਂ ਕੀ ਛੋਡੀ ਆਮ ਆਦਮੀ ਸਰਕਾਰ ਤੋਂ ਕੀ ਆਸ ਕਰਾਂ ਭਾਈ ਜੀ ਮੈਂ ਤੋਂ ਦਿਆ ਸੀ ਮਤਲਬ ਅਸੀਂ ਨਾਲ ਨਾਲ ਕੀਤਾ ਸੀ ਮੈਨੂੰ ਉਸ ਤੋਂ ਬਤਾਂਈ ਨਹੀਂ ਪਤਾ ਤੁਸੀ ਕੀ ਗੱਲ ਹੋਈ ਜਾਂ ਨਹੀਂ ਹੋਈ ਜਿਹੜੀ ਵੀ ਮੇਰੇ ਕੋਲੇ ਜੋ ਮਸਲਾ ਆਇਆ ਮੈਂ ਉਹ ਹੱਲ ਕਰਨ ਦੀ ਕੋਸ਼ਿਸ਼ ਕੀਤੀ ਆ ਹੁਣ ਵੀ ਜੇ ਕੋਈ ਦੱਸੋਗੇ ਮੇਰੇ ਵੱਲੋਂ ਤਾਂ ਇਹ ਕੋਸ਼ਿਸ਼ ਤੁਸੀਂ ਕੈਬਨਟ ਤੋਂ ਹਾਂ ਮੁੱਖ ਮੰਤਰੀ ਹਾਂ ਮਤਲਬ ਛੋਡੇ ਕੋਲੇ ਅਸੀਂ ਫਰਿਆਦ ਲੈ ਕੇ ਗਏ ਅਜੇ ਤੱਕ ਕੋਈ ਅਜੇ ਗੁੰਡੇ ਮਤਲਬ ਮਾਨਸਾਂ ਦੀ ਪੁਲਿਸ ਉਹਨਾਂ ਦੀ ਗੁੰਡਿਆਂ ਦੀ ਪਿੱਠ ਦੇ ਪੂਰੇ ਜੱਜ ਕੇ ਖੜੀ ਹੈ ਅਜੇ ਤੱਕ ਉਹ ਸਰਪੰਚ ਨੂੰ ਜੀ ਜਿਹੜੀ ਉਹਨੇ ਗੱਡੀ ਚੜਾਈ ਆ ਉਹ ਗੱਡੀ ਦਾ ਨੰਬਰ ਹੈ 8080 ਠੀਕ ਹੈ ਸੀਸੀਟੀਵੀ 'ਚ ਆਇਆ ਹੈ ਨਾ ਸਰਪੰਚ ਨਾ ਉਹਦੀ ਗੱਡੀ ਸਾਰਾ ਕੁਝ ਇਹ ਰੌਲਾ ਉੱਥੇ ਕੀ ਹੈ ਮੈਨੂੰ ਤਾਂ ਉੱਥੇ ਇੱਕ ਜ਼ਮੀਨ ਹੈ ਜੀ ਜੁਗਲਾਬਸਤਰ ਦਾ ਹਾਂ ਉਹ ਮਾਲ ਵਿਭਾਗ ਦੇ ਵਿਭਾਗ ਦੇ ਕੁਝ ਅਧਿਕਾਰੀਆਂ ਦੀ ਆਣ ਗੈਲੀ ਕਾਰ ਉਹ 4 ਸਾਲਾਂ ਪੰਚਾਇਤ ਦੇ ਖਾਤੇ 'ਚ ਚੱਲੀ ਜੀ ਹਾਲਾਂਕਿ ਉਹ ਜ਼ਮੀਨ ਮਤਲਬ 70-75 ਸਾਲ ਤੋਂ ਉਹ ਕਿਸਾਨ ਉਹ ਕਾਬਜ਼ ਨੇ ਹੂੰ ਤੇ ਉਸ ਜ਼ਮੀਨ ਨੂੰ ਲੈ ਕੇ ਮਤਲਬ ਲਗਾਤਾਰ ਮਤਲਬ ਬੁਧਰਾਮ ਉਹ ਗੁੰਡਿਆਂ ਦੀ ਭੂ ਮਾਫੀ ਦੀ ਮਦਦ ਕਰ ਰਹੇ ਚਲੋ ਉਧਰ ਰੱਖ ਲੈਣੇ ਆਂ ਜੀ ਪਾਰਟੀ ਕੋਲੇ ਵੀ ਇਹ ਗੱਲ ਗਲਤ ਹੋ ਰਹੀ ਹੈ ਤੇ ਹਾਂ ਪਹਿਲਾ ਸਵਾਲ ਸੀ ਇਹਦਾ ਦੂਜਾ ਸਵਾਲ ਹੈ ਚਿੱਪ ਵਾਲੇ ਨੂੰ ਜੀ ਤੁਸੀਂ ਕਿਸਾਨੀ ਕੋਲ ਚ ਵੀ ਗਏ ਹੋ ਵੀ ਅਸੀਂ ਵਿਰੋਧ ਕਰਦੇ ਆਂ ਛੋਟੀ ਸਰਕਾਰ ਨੇ ਹੁਣ 2 ਲੱਖ ਮੀਟਰਾਂ ਨੂੰ ਮਤਲਬ ਮਨਜ਼ੂਰੀ ਦੇਤੀ ਅਸੀਂ 600 ਯੂਨਟ ਬਿਜਲੀ ਦੇ ਦਿੱਤੀ ਬਾਈ ਜੋ ਨਹੀਂ ਛੋਟਾ ਚਿਪਾ ਨਾਲ ਤਾਂ ਮਤਲਬ ਹੀ ਨਹੀਂ ਬਣਦਾ ਹੁਣ ਜਦੋਂ ਬਿਜਲੀ ਦੇ ਦਿੱਤੀ ਨਹੀਂ ਜਦੋਂ ਦੇਖੋ ਕੇਂਦਰ ਸਰਕਾਰ ਦਾ ਏਜੰਡਾ ਹੈ ਬਿਜਲੀ ਨੂੰ ਪ੍ਰਾਈਵੇਟ ਹੱਥਾਂ ਦੇ ਉਹ ਤਾਂ ਹੁਣ ਯਾਰ ਭਰਾ ਉਸ ਦਾ ਪਤਾ ਨਹੀਂ ਕੀ ਕੇਂਦਰ ਕੋਲੇ ਕੀ ਕੋਇਆ ਕਿ ਆਪਾਂ ਸਾਰੇ ਪੰਜਾਬ ਵਾਲੇ ਇਸ ਗੱਲ ਦਾ ਚਿੰਦੇ ਨਹੀਂ ਤੱਕ ਦਾ ਲੋਕਾਂ ਦੀ ਮਤਲਬ ਜਿਹੜੀ ਜੇ ਮੇਰੀ ਜਿਹੜੀਆਂ ਇਹਦੇ ਬਾਰੇ ਬਿਜਲੀ ਬੋਰਡ ਬਾਰੇ ਬਹੁਤਾ ਮੈਨੂੰ ਜਾਣਕਾਰੀ ਨਹੀਂ ਕਿੰਨੀ ਉਹ ਸਬਸਿਡੀ ਦਿੰਦੇ ਆ ਕੀ ਦਿੰਦੇ ਆ ਪਰ ਆਪਾਂ 600 ਯੂਨਿਟ ਬਿਜਲੀ ਨਹੀਂ ਪੰਜਾਬ ਦੇ ਲੋਕਾਂ ਨੂੰ ਜਿਹੜਾ ਸਾਹ ਗਰੀਬ ਹੈ ਉਹਨੂੰ ਦਿੰਨੇ ਮਤਲਬ ਏਜੰਡਾ ਤਾਂ ਤੁਸੀਂ ਉਹਨਾਂ ਦਾ ਲਾਗੂ ਕਰ ਰਹੇ ਹੋ ਕੇਂਦਰ ਸਰਕਾਰ ਦਾ ਜਦੋਂ 2 ਲੱਖ ਮੀਟਰ ਨੂੰ ਤੁਸੀਂ ਪੰਜਾਬ ਦੇ ਵਿੱਚ ਮਨਜ਼ੂਰੀ ਦਿੱਤੀ ਏਜੰਡਾ ਤਾਂ ਉਹਨਾਂ ਦਾ ਪ੍ਰਾਈਵੇਟ ਵਾਲਾ ਲਾਗੂ ਹੋਣਾ ਮੈਨੂੰ ਇਹ ਤੇ ਲੱਗੇ ਆ ਜਾਂ ਨਹੀਂ ਮਨਜ਼ੂਰੀ ਦਾ ਨਹੀਂ ਲੱਗਣ ਲੱਗਣੇ ਨਹੀਂ ਹੋ ਸਕਦਾ ਕਾਗਜ਼ਾਂ 'ਚ ਉਹਨਾਂ ਦੀ ਸਬਸਿਡੀ ਵਗੈਰਾ ਦਾ ਸਿਸਟਮ ਹੋਵੇ ਜਿਵੇਂ ਅੱਗੇ ਬਿਜਲੀ ਬੋਰਡ ਤੋਂ ਬਦਲ ਕੇ ਪੀਸੀ GPS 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 HP L D ਉਹ ਰੱਖਦਾ ਹੈ ਨਾ। ਵਈ ਵਰੀ ਉਹ ਸਰਕਾਰਾਂ ਵਿੱਚ ਤਰਕਾਂ ਹੋ ਜਾਂਦੀਆਂ ਨੇ ਨਾ। ਹੋਰ 10 ਜਬਾਈ ਜਿਹੜੀ ਇਹ ਅੱਗੇ ਸੈਲੂ। ਜੀ। ਸਾਰਾ ਪੰਜਾਬ ਲੜਿਆ। ਪੰਜਾਬ ਪ੍ਰਿਪਾਰ ਦੇ ਕਿਸਾਨ ਲੜੇ ਨੇ। ਉਹ ਕਾਨੂੰਨਾਂ ਨੂੰ ਵਾਪਸ ਕਰਾ ਕੇ ਆਏ ਆ। ਤੇ ਅੱਜ ਪੰਜਾਬ ਸਰਕਾਰ ਨੇ ਉਹ ਸੈਲੂਆਂ ਨੂੰ ਫੇਰ ਮਨਜ਼ੂਰੀ ਦੇ ਲਈ ਨਹੀਂ ਜੀ। ਨਹੀਂ ਦਿੱਤੀ। ਕਿਹਨੇ ਦਿੱਤੀ ਨਹੀਂ ਦਿੱਤੀ ਭਾਈ ਜੀ। ਕਿਉਂਕਿ ਖੇਤੀਕਰਾਜ ਦਾ ਵਿਸ਼ਾਏਗਾ ਹੋਰ ਮਤਲਬ ਪੰਜਾਬ ਸਰਕਾਰ ਤੋਂ ਬਿਨਾਂ ਉਹਨੂੰ ਮਨਜ਼ੂਰੀ ਕਿੱਥੇ ਦੇ? ਨਹੀਂ ਨਹੀਂ ਬਾਈ ਜੀ ਪਹਿਲਾਂ ਤੋਂ ਜਿਹੜੀ 15 16 ਤੋਂ ਚੱਲੀ ਆਉਂਦੀ ਹੈ ਉਹ ਆ ਜਿਹੜੀ ਮਨਜ਼ੂਰੀ ਦੀ ਗੱਲ ਆਈ ਸੀ ਨਾਲ ਦੀ ਨਾਲ ਮੈਂ ਵੀ ਪੜ੍ਹ ਲਈ ਸੀ ਔਰ ਸੀਐਮਐਨ ਵੀ ਉਸ ਨੂੰ ਵਾਪਸ ਕਰਦਾ ਸੀ ਇਹ ਕਿਵੇਂ ਹੋ ਸਕਦੀ ਹੈ ਮੰਡੀ ਬੋਰਡ ਨੇ ਐਫਸੀ ਆਈ ਦੇ ਰਾਹੀਂ ਫੂਡ ਸਪਲਾਈ ਜਿਹੜਾ ਫੂਡ ਸਪਲਾਈ ਨੂੰ ਵੀ ਇਹ ਜਿਹੜਾ ਹੁੰਦਾ ਇਹਨੂੰ ਰੱਖਣ ਦੀ ਦਿੱਤਾ ਇਹੋ ਜੀ ਗੱਲ ਆਈ ਸੀਗੀ ਸਟੋਰੇਜ ਉਹਨੂੰ ਕਰਤਾ ਸੀ ਨਹੀਂ ਦੇਖੋ ਮੰਤਰੀ ਸਾਹਿਬ ਮਨਜ਼ੂਰੀ ਤਾਂ ਦਿੱਤੀ ਹੈ ਨਾ ਕੈਨਸਲ ਕਰ ਦਿੱਤਾ ਬਾਈ ਜੀ ਹੁਣ ਜੇ ਕੋਈ ਜੇ ਕਿਸੇ ਨੇ ਕਿਸੇ ਨੇ ਕਰ ਦਿੱਤਾ ਸੀਗਾ ਉਹ ਤਾਂ ਕੈਨਸਲ ਕਰਤਾ ਸੀ ਪਹਿਲਾਂ ਤੇ ਚੱਲੀ ਆ ਰਿਆ ਨਾ ਉਹ ਤਾਂ ਕੈਨਸਲ ਉਦੋਂ ਹੋਇਆ ਜਦੋਂ ਲੋਕ ਸੰਘਰਸ਼ ਦੇ ਮੂਤ ਨਹੀਂ ਨਹੀਂ ਦੂਜੇ ਦਿਨ ਬਾਈ ਜੀ ਮੈਂ ਤਾਂ ਆਪ ਚਿੱਠੀ ਮੰਗਾ ਲਈ ਸੀ ਤੁਸੀਂ ਤੁਸੀਂ ਚਾਹੇ ਕਹਿ ਲੋ ਇਹ ਦੀ ਮੈਂ ਕਰਦਾ ਮੈਂ ਤਾਂ ਨਾਲ ਦੀ ਨਾਲ ਹੀ ਕਰਦਾ ਸੀ ਚਲੋ ਅਗਲਾ ਸੀ ਖੇਤੀ ਨੀ ਮਤਲਬ ਉਹ ਛੋਟੀ ਸਰਕਾਰ ਨੇ ਕਿਹਾ ਸੀ ਵੀ ਜਿਹੜੀ ਖੇਤੀ ਨੀਤੀ ਹੈ ਕਿਸਾਨਾਂ ਦੀ ਰਏ ਨਾ ਬਣਾਈ ਜਾਊਗੀ ਜਥੇਬੰਦੀਆਂ ਦੀ ਰਏ ਨਾ ਜੀ ਬਣਾਈ ਜਾਊਗੀ ਉਹ ਖੇਤੀ ਨੀਤੀ ਮਤਲਬ ਤੁਸੀਂ ਇੱਕ ਅਮਰੀਕਾ ਦੀ ਬੋਸਟਨ ਕੰਪਨੀ ਤੋਂ ਨਹੀਂ ਉਹਨੂੰ ਠੇਕਾ ਦਿੱਤਾ ਨਹੀਂ ਇਹ ਦੋਨੋਂ ਕੀ ਸਬੂਤ ਹੈ ਯਾਰ ਐਵੇਂ ਬਿਲਕੁਲ ਸਬੂਤ ਅਸੀਂ ਦੇਵਾਂ ਮੈਂ ਖੇਤੀਬਾੜੀ ਮੰਤਰੀ ਇਹ ਜਾ ਨਹੀਂ ਹੋ ਸਕਦਾ ਅੱਲੇ ਬੈਠੇ ਐ ਇਲਜ਼ਾਮ ਨਹੀਂ ਇਲਜ਼ਾਮ ਨਹੀਂ ਹੈ ਲੋ ਯਾਰ ਇਸ ਗੱਲ ਦੀ ਮੈਂ ਇਲਜ਼ਾਮ ਕਿਉਂ ਲਾਵਾਂਗੇ ਨਹੀਂ ਭਾਜੀ ਹੈ ਹੀ ਨਹੀਂ ਜਦੋਂ ਇਹ ਕਹਿੰਦਾ ਮੈਂ ਕਹਿੰਦਾ ਮੈਂ ਖੇਤੀਬਾੜੀ ਮੇਰੇ ਬੇਰੀ ਗੱਲ ਸੁਣੋ ਜੇ ਤੁਸੀਂ ਹਰ ਫਾਰਮਰ ਕਮਿਸ਼ਨ ਖੇਤੀਬਾੜੀ ਯੂਨੀਵਰਸਿਟੀ ਦੇ ਕੁਝ ਲੋਕ ਉਹਨਾਂ ਤੋਂ ਲੈ ਕੇ ਥੋੜ੍ਹਾ ਵੀ ਰਾਇ ਲੈ ਕੇ ਉਹ ਖੇਤੀਬਾੜੀ ਨੀਤੀ ਚੱਲੀ ਜਾਂਦੀ ਸੀ ਉदित ਭਾਇ ਵਿਕੀ ਕਿਵੇਂ ਹੋਣਾ ਜੀ ਬਹੁਤ ਵਧੀਆ ਹੋਣੀ ਉਹਨੂੰ ਖੇਤੀ ਨੀਤੀ ਅਸੀਂ ਮੈਂ ਮੈਂ ਵੀ ਜਦੋਂ ਛੋਡੇ ਘਰੇ ਖੇਤੀ ਨੀਤੀ ਦਾ ਖਰੜਾ ਦੇ ਕੇ ਆਇਆ ਜੀ ਸਾਡੀ ਜਥੇਬੰਦੀ ਵੱਲੋਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਅਗਰਾਹਾ ਵੱਲੋਂ ਤਿੰਨ ਚਾਰ ਜਥੇਬੰਦੀਆਂ ਨੇ ਤੁਹਾਨੂੰ ਖੇਤੀ ਨੀਤੀ ਸਰਕਾਰ ਨੂੰ ਮੰਗੀ ਸੀ ਅਸੀਂ ਦੇਖੀ ਵੀ ਆਏ ਦੇਖ ਕਿ ਲੱਜਾਂ ਜੀ ਉਹਦੇ 'ਚ ਵੀ ਇਹਦੇ ਵੇਖੋ ਕੀ ਕੁਝ ਪਰ ਮਤਲਬ ਜੇ ਤੁਸੀਂ ਇਹਦਾ ਸਬੂਤ ਲਾਗਦੇ ਅਸੀਂ ਸਬੂਤ ਵੀ ਦੇਵਾਂਗੇ ਕਿਉਂਕਿ ਅਸੀਂ ਉਹਦਾ ਵਿਰੋਧ ਇਹ ਕਰਦੇ ਆਂ ਵੀ ਉਹ ਜਿਹੜੀ ਕੰਪਨੀ ਐ ਪ੍ਰਾਈਵੇਟ ਉਹਨੇ ਜਿਹੜੇ ਆਪਦੇ ਗਿਣਤੀਆਂ ਮਿਲਤੀਆਂ ਲਾਉਣੀਆਂ ਅਮਰੀਕਾ ਨੂੰ ਦੇਖ ਕੇ ਲਾਉਂਦੇ ਭਾਈ ਜੀ ਮੈਂ ਅਮਰੀਕਾ ਨਾਲ ਸੰਬੰਧ ਹੀ ਨਹੀਂ ਮੈਂ ਉਸ ਨਾਲ ਮੈਨੂੰ ਕੀ ਅਮਰੀਕਾ ਨਾਲ ਮੈਂ ਤਾਂ ਥੋੜਾ ਪੰਜਾਬ ਦਾ ਮੇਰੇ ਹਾਲਾਂਕਿ ਜਿੱਥੇ ਅੱਸਲ ਉਮਰ ਰਹਿੰਦੀ ਆ 6:00 ਵਜੇ 7:00 ਵਜੇ ਮੈਂ ਅਮਰੀਕਾ ਤੋਂ ਕੀ ਲੈਣਾ ਉੱਥੇ ਕਿਸਾਨ ਨੂੰ ਮਤਲਬ ਜ਼ਮੀਨ ਵਾਧਾ ਹੁੰਦੀ ਆ ਸਾਡੇ 2-2 ਏਕੜ ਵਾਲਾ ਭਾਈ ਜੀ ਇਸ ਗੱਲ ਨੂੰ ਮੈਂ ਵੀ ਜਾਣਦਾ ਥੋੜੇ ਵੀ ਕੋਈ ਜਾਣਦਾ ਬਰੀਕੀ ਤੌਰ ਤੇ ਜਾਣਦਾ ਇਸ ਗੱਲ ਦੀ ਕਹਿੰਦਾ ਨਾ ਹੀ ਹੋਈ ਐ ਤੇ ਨਾ ਹੋਣ ਦਊਗਾ ਜਦੋਂ ਮੇਰੇ ਕੋਲੇ ਸੀ ਚਲੋ ਤੇ ਦੂਸਰਾ ਦੋ ਤਨਵਾਰੀ ਤੁਹਾਡੀ ਸਰਕਾਰ ਰਾਜ ਤੋਂ ਫਸਲਾਂ ਮਰ ਗਈਆਂ ਨਰਮਾ ਮਰਿਆ ਕਣਕ ਤੇ ਜੀ ਮਤਲਬ ਤੁਸੀਂ 6600 ਦੇ ਕੇ ਪੱਲਾ ਝਾੜ ਕੇ ਨਹੀਂ ਕੋਈ ਤਾਂ ਸੈਂਟਰ ਗਵਰਨਮੈਂਟ ਦਾ ਸਾਰਾ ਨੋਰਮਲ ਬਣਿਆ ਹੈ ਨਾ ਜਿੰਨਾ ਕੁ ਸੀ ਦੇ ਸਕਦੇ ਦੇਖੋ ਅਸੀਂ ਨਹੀਂ ਕਹਿੰਦੇ ਸੀ ਵੀ ਜਿਹੜੇ ਕਿਸਾਨ ਦੀ ਫਸਲ ਨਹੀਂ ਮਰੀ ਅਸੀਂ ਉਹਨੂੰ ਕਹਿੰਦੇ ਨਹੀਂ ਪਰ ਜਿੱਥੇ ਮਤਲਬ 80 90% ਫਸਲ ਮਰੀ ਉਹਥੇ 6500 ਰੁਪਏ ਕੀ ਤੁਹਾਨੂੰ ਨਹੀਂ ਮੈਂ ਤਾਂ ਪਰਸੈਂਟੇਜ ਨਹੀਂ ਨਾ ਬਣਾਉਂਦਾ ਜੇ ਤੁਸੀਂ ਉਹਨੂੰ ਗੁਰਪ੍ਰੀਤ ਸਿੰਘ ਪਰਸੈਂਟੇਜ ਬਣਾਉਂਦਾ ਉਹ ਬੇਕੇ ਮੈਥ ਨੇ ਸਾਰਾ ਕੁਝ ਉਸ ਤਰ੍ਹਾਂ ਕਰਦੇ ਇਹੋ ਜੀ ਗੱਲ ਆਪਣੇ ਵੱਲੋਂ ਨਹੀਂ ਤੁਸੀਂ ਇਸ ਗੱਲ ਨੂੰ ਕਦੇ ਵੀ ਨਾ ਬਗਾਨਗੀ ਰੱਖੋ ਮੈਨੂੰ ਮੈਂ ਤੁਹਾਡੇ ਨਾਲ ਹਰ ਗੱਲ ਕਰ ਸਕਦਾ ਜੇ ਮਤਲਬ ਆ ਅਸੀਂ ਬਗਾਨਗੀ ਵਾਲੀ ਗੱਲ ਹੁੰਦੀ ਫਿਰ ਅਸੀਂ ਇਹ ਸਵਾਲ ਨਹੀਂ ਕਰਦੇ ਇਹ ਠੀਕ ਹੈ ਤੁਸੀਂ ਕਰੋ ਤੁਸੀਂ ਦੇਖੋ ਕਿਸਾਨ ਦੇ ਪੁੱਤੋਂ ਤੁਹਾਡੇ ਫਾਦਰ ਸਾਹਿਬ ਨਹੀਂ ਨਾ ਮੈਂ ਕਿਸਾਨ ਵੀ ਛੋਟਾ ਹਾਂ ਮੇਰਾ ਕੋਈ ਕਾਰੋਬਾਰ ਨਹੀਂ ਮੇਰਾ ਸਾਲ ਦਾ ਮੇਰੀ ਗੱਲ ਤੋਂ ਮੈਂ ਸਾਲ ਦਾ ਵਜ਼ੀਰ ਬਣਿਆ ਕੋਈ ਇੱਕ ਵੀ ਕੋਈ ਪਰਮਟ ਕੋਟਾ ਕੁਝ ਵੀ ਜਿਵੇਂ ਬਲੌਕ ਕਰ ਲੈਂਦੇ ਮੇਰਾ ਕੁਝ ਨਹੀਂ ਮੈਂ ਤਾਂ ਤੁਹਾਡੇ ਨਾਲ ਨਾ ਤੇ ਲੋਕਾਂ ਨੇ ਬਣਾਤਾ ਤੁਰੇ ਫਿਰਦੇ ਠੀਕ ਹੈ ਮਤਲਬ ਕੁਝ ਕਿਸਾਨਾਂ ਨੂੰ ਤਾਂ ਮਿਲ ਗਿਆ ਕੁਝ ਕਿਸਾਨਾਂ ਨੂੰ ਐਸਡੀਐਮ ਤਸੀਹਦਾਰ ਪਟਵਾਰੀ ਲਾਟਰੋਂ ਸੈਟਰੋਂ ਸਾਰੇ ਰਲ ਕੇ ਫੋਟੋਕਾਰ ਮਾਰੀ ਉਹਦਾ ਜਿਹੜਾ ਨਾ ਜਿਹੜਾ ਉਹਦੇ ਮਤਲਬ ਸਰਕਾਰ ਨੇ ਜਿਹਦੇ ਕੋਲ ਜਿਹਦਾ ਨੀਬ ਮਿਲਿਆ ਉਹ ਮੜਾ ਜੀ ਪਲੀਜ਼ ਜਿੰਮੇ ਜਿੰਮੇ ਕਿੱਥੇ ਕਿੱਥੇ ਨੇੜੇ ਦੇ ਬੰਦੇ ਨੂੰ ਮਿਲ ਕੇ ਉਹਦਾ ਜਿਹ ਵਿੱਚ ਜਿਹੜਾ ਕੋਈ ਲੰਬੀ ਦੜਪਾਲ ਸਰਕਾਰ ਨਹੀਂ ਕਰਦੀ ਅੱਛਾ ਜਿਹੜਾ ਆਖਰੀ ਸਵਾਲ ਹੈ ਸਾਡਾ ਦੱਸੋ ਤੁਸੀਂ ਲੰਬੀ ਤੇ ਕਿੱਥੇ ਹੋ ਜੀ ਅੱਜ ਤੁਸੀਂ ਲੰਬੀ ਵਾਲੇ ਲੋਕਾਂ ਨੂੰ ਛੱਡ ਕੇ ਇੱਧਰ ਆ ਗਏ ਉਹ ਕਿਹੜੇ ਲੋਕਾਂ ਦੇ ਵੇਸਾਰਾ ਛੱਡ ਕੇ ਦੇਖੋ ਇਹ ਤੁਹਾਡੀ ਵੀ ਮਰਜ਼ੀ ਹੈ ਦੇਖੋ ਚੋਣ ਹੈ ਪਾਰਟੀ ਨੇ ਕਿਹਾ ਵੀ ਬਿਲਕੁਲ ਆਈਐਮਪੀ ਜੋੜ ਲੈਣੇ ਤੇ ਮੈਂ ਲੜ ਸਕਦਾ ਮੇਰਾ ਮੌਲਿਕ ਅਧਿਕਾਰ ਹੈ ਲੋਕਾਂ ਦੇ ਵੋਟਾਂ ਪਾਉਣੀਆਂ ਇਹ ਮੇਰਾ ਮੌਲਿਕ ਅਧਿਕਾਰ ਹੈ ਤੁਸੀਂ ਉਦੋਂ ਲੋਕਾਂ ਨਾਲ ਵਾਅਦੇ ਕਰਕੇ ਲੰਬੀ ਤੋਂ ਜਿੱਤੇ ਬਾਈ ਜੀ ਮੈਂ ਕੀਤਾ ਮੈਨੂੰ ਲੰਬੀ ਦੇ ਲੋਕਾਂ ਨੇ ਜਿੱਤਾਇਆ ਅਜੇ ਵੀ ਲੰਬੀ ਦੇ ਲੋਕ ਨਾਲ ਉਸ ਗੱਲ ਨੂੰ ਉਸ ਗੱਲ ਨੂੰ ਬਾਈ ਲੰਬੀ ਲੋਕ ਸਭਾ ਦੀ ਗੱਲ ਇਹ ਮੇਰੀ ਦੇਖੋ ਇਹ ਮੇਰਾ ਅਧਿਕਾਰ ਹੈ ਮੈਂ ਦਸ ਚੋਣਾਂ ਵੀ ਲੜਦਾ ਲੋਕ ਮੈਨੂੰ ਮੋੜ ਦੇਣਗੇ ਮੋੜ ਜਾਊਗਾ ਬਿਲਕੁਲ ਹੁਣ ਅਗਲਾ ਆਈਐਮਐਲ ਸਾਹਿਬ ਖੜੇ ਆ ਆਪਣੇ ਸ਼ੰਗਲਾ ਸਾਹਿਬ ਇਹਤੇ ਦੋਸ਼ ਲਾਤਾ ਇਹਨਾਂ ਨੂੰ ਸਸਪੈਂਡ ਕਰਤਾ ਕਿੱਡੀ ਇਹਨਾਂ ਦੀ ਬਦਨਾਮੀ ਹੋਈ ਜੀ ਮੈਂ ਸਮਝਦਾ ਛੋਟੇ ਭਗਵੰਤ ਮਾਨ ਨੇ ਇੱਕ ਵੀ ਸਬੂਤ ਨਹੀਂ ਦਿੱਤਾ ਵੀ ਜਦ ਅਸੀਂ ਇਸ ਬੰਦੇ ਦੀ ਬਦਨਾਮੀ ਕਰਕੇ ਉਹਦੇ ਤੋਂ ਲਾ ਕੇ ਆ ਸਬੂਤ ਹੈ ਵੀ ਤਾਂ ਕਰਕੇ ਇਹਨੂੰ ਅਸੀਂ ਲਾਦੇ ਅਕਸਰ ਨੂੰ ਲੋਕਾਂ ਦਾ ਚੁਣਿਆ ਹੋਇਆ ਨਮਾਇੰਦਾ ਸੀ ਲੋਕਾਂ ਦਾ ਚੁਣਿਆ ਸੀ ਭਗਵੰਤ ਮਾਨ ਵੀ ਉਹੀ ਨਮਾਇੰਦਾ ਚੁਣਿਆ ਸੀ ਬਾਅਦ ਚਾਹੇ ਐਮਐਲ ਨੇ ਉਹ ਬਣਾਇਆ ਮਤਲਬ ਅੱਜ ਤੱਕ ਇਸ ਐਮਐਲਏ ਸਿੰਗਲਾ ਸਾਹਿਬ ਦਾ ਕੋਈ ਸਬੂਤ ਲੋਕਾਂ ਦੇ ਸਾਹਮਣੇ ਨਹੀਂ ਆਇਆ ਵੀ ਕਿਉਂ ਲਾਹਿਆ ਗਿਆ ਇਹ ਲੋਕਾਂ ਦਾ ਚੁਣਿਆ ਇਹਦਾ ਤੁਸੀਂ ਛੋਟੀ ਸਰਕਾਰ ਛੋਟੀ ਸਰਕਾਰ ਨਹੀਂ ਤੁਸੀਂ ਭਗਵਾਨ ਸੇ ਮਾਣ ਹੋਰ ਲੂ ਤੁਸੀਂ ਮਾਰ ਪੁੱਛ ਲੋ ਯਾਰ ਨਹੀਂ ਤੁਸੀਂ ਕਹਿੰਦੇ ਮੈਂ ਨਹੀਂ ਇਸ ਗੱਲ ਦਾ ਆ ਸਿੰਗਲਾ ਬੈਠਾ ਮੇਰੇ ਨਾਲ ਹੈ ਭਰਾ ਇਹ ਮੇਰੀ ਮਦਦ ਕਰੀ ਜਾਂਦਾ ਮੈਂ ਤੁਸੀਂ ਕੈਬਨਟ 'ਚੋਂ ਇੱਕ ਜ਼ਿੰਮੇਵਾਰ ਉਹਦੇ ਤੇ ਜਿਹੜੇ ਜ਼ਿੰਮੇਵਾਰੀਆਂ ਮੈਂ ਨਿਭਾ ਦੇਣਾ ਭਾਈ ਉਹਨਾਂ ਬਾਰੇ ਜਿਹੜੀ ਗੱਲ ਮੇਰੀ ਵੱਡੀ ਨੀ ਨੀ ਦੇਖੋ ਲੋਕਾਂ ਦੀ ਜਵਾਬਦੇਹੀ ਸਰਕਾਰ ਤੋਂ ਹੈ ਚਲੋ ਇਹ ਸਵਾਲ ਵਿੱਚ ਰਹਿ ਗਿਆ ਹੋਰ ਕਰ ਲਓ ਨਹੀਂ ਸਵਾਲ ਪਹਿਲਾਂ ਇਹਦਾ ਜਵਾਬ ਤਾਂ ਦੇਉਣਾ ਵੀ ਨਹੀਂ ਇਹ ਬੈਂਕ ਦੇ ਵੀ ਇਹ ਕੱਲ ਨੂੰ ਇਹ ਭਾਈ ਹਾਈ ਕਮਾਂਡ ਕੋਲੇ ਆ ਕੱਲ ਦੀ ਗੱਲ ਲੇ ਕੇ ਜੇ ਕੋਈ ਹੋਰ ਬੰਦਾ ਜਿੱਦਦਾ ਹੈ ਭਾਵੇਂ ਅਸੀਂ ਨਹੀਂ ਟੋਣਾ ਜਿੱਸਾ ਲੈਂਦੇ ਤਾਂ ਮਤਲਬ ਇਸ ਕਰਕੇ ਵੀ ਜੇ ਛੋਟੀ ਹਾਂ ਚ ਹਾਂ ਬੰਦਾ ਨਹੀਂ ਮਲਾਉਂਦਾ ਛੋਟਾ ਜਿਹੜਾ ਸਾਰਿਆਂ ਤੋਂ ਵੱਡਾ ਕੇਜਰੀਵਾਲ ਹੈ ਉਹਦੀ ਹੱਥ ਨਹੀਂ ਹਾਂ ਨਹੀਂ ਮਲਾਉਂਦਾ ਇਸ ਗੱਲ ਇਸ ਗੱਲ ਦੇ ਵਿੱਚ ਮੈਂ ਨਹੀਂ ਬੋਲਦਾ ਮੇਰੀ ਹਾਂ ਜਨਾਬ ਮਲਾਉਂਦਾ ਨਾ ਮਲਾਉਂਦਾ ਮੈਨੂੰ ਮੈਨੂੰ ਉਹਨਾਂ ਨੂੰ ਚੰਗਾ ਲੱਗਿਆ ਮੈਨੂੰ ਮਿਨਿਸਟਰ ਬਣਾ ਲਿਆ ਮੈਂ ਤਾਂ ਮੈਂ ਐਮਐਲਏ ਤੁਰੇ ਫਿਰਦਾ ਮੈਂ ਨਹੀਂ ਗੱਲ ਕਰਦਾ ਚਲੋ ਇਹ ਤੁਸੀਂ ਨਹੀਂ ਕਰਦੇ ਹੁਣ ਛੋਡਾ ਕੇਜਰੀਵਾਲਾ ਜਿਹੜਾ ਕੇਜਰੀਵਾਲ ਮਤਲਬ ਇੱਕ ਭਾਸ਼ਾ ਇੱਕ ਚੋਣ ਇਸ ਝੰਡੇ ਨੂੰ ਲਾਗੂ ਕਰਨ ਨੂੰ ਪੂਰਾ ਤਿਆਰ ਹੋ ਰਿਹਾ ਕਰਦਾ ਅਸੀਂ ਕਹਿੰਦੇ ਆ ਵੀ ਮੋਦੀ ਕਰਨ ਲਈ ਤਿਆਰ ਹਨ ਰੱਬ ਜਾਣਦਾ ਖਾਣ ਤਿਆਰ ਉਹਨੇ ਮਤਲਬ ਉਸ ਜਿਹੜਾ ਸ਼ੀ ਵਿਚਾਰਤਾ ਰਾ ਉਹਨੂੰ ਫੋਲੋ ਕਰਕੇ ਉਹਦੇ ਨਾਲ ਸਹਿਮਤੀ ਪ੍ਰਗਟਾਉਂਦੇ ਮੇਰੇ ਕੀ ਛੋਟੀ ਸਰਕਾਰ ਮੇਰੇ ਨੋਟਿਸ ਨਹੀਂ ਬਾਈ ਜੀ ਇਹੇ ਨਹੀਂ ਨਹੀਂ ਜਿਹੜੀ ਜਿਹੜੀ ਹੈ ਨਹੀਂ ਉਹ ਬੈਥਰੂ ਇਹ ਗੱਲ ਦੇਖੋ ਮੰਤਰੀ ਸਾਹਿਬ ਇਹ ਤਾਂ ਕਿਸੇ ਤੋਂ ਲੁਕੀ ਨਹੀਂ ਚਲੋ ਹੋਣਾ ਨਹੀਂ ਬਾਈ ਜੀ ਮੇਰੇ ਨੋਟਸ ਨਹੀਂ ਤੇ ਨਾ ਹੀ ਮੈਂ ਇਹਦੇ ਸਹਿਮਤ ਜਾਂ ਪੰਜਾਬ ਪੰਜਾਬ ਹੈ ਤੇ ਪੰਜਾਬ ਦੀ ਗੱਲ ਪੰਜਾਬ ਨਾਲ ਕਰਨੀ ਹੈ ਇਹ ਤਾਂ ਪੰਜਾਬ ਨਾਲ ਛੋਟਾ ਸੁਪਰੀਮੋ ਆ ਇਹ ਤਾਂ ਯਾਰ ਪਾਰਟੀ ਕਰਨ ਸਾਰੇ ਦੇਸ਼ ਦੀ ਚਲਦੀ ਹੈ ਛੋਟਾ ਵੀ ਕੋਈ ਕਿਸਾਨ ਯੂਨੀਅਨ ਦੱਸਦੀ ਹੋਣਾ ਹਰ ਇੱਕ ਬੰਦੇ ਦਾ ਸੁਪਰੀਮੋ ਹੁੰਦਾ ਕਿੱਦੋਂ ਦਾ ਇੱਥੋਂ ਦਾ ਮੁੱਦਾ ਇੱਥੋਂ ਨਾਲ ਨਹੀਂ ਨਹੀਂ ਬਿਲਕੁਲ ਹੁੰਦਾ ਹੁਣ ਜਿਹੜੀ ਇੱਕ ਚੌੜਾ ਇੱਕ ਭਾਸ਼ਾ ਮਤਲਬ ਸਾਰੇ ਤੇ ਉਹ ਨਰਿੰਦਰ ਉਹ ਕੰਮ ਕਰ ਰਹੇ ਨੇ ਨਰਿੰਦਰ ਭੱਟੀ ਸਿੱਧੇ ਖੜੋਤੀ ਪੰਜਾਬ ਸਰਕਾਰ ਨੂੰ ਤਾਂ ਖੱਡਣ ਕਿਉਂ ਨਹੀਂ ਕਰਦੇ ਕਰਦੇ ਆ ਜੀ ਇਸ ਦਾ ਰੋਲ ਰੋਲਾ ਪਾਈ ਅਸੀਂ ਤਾਂ ਰੋਲ ਹੀ ਹੁਣ ਹੁਣ ਵੀ ਪਾ ਕੇ ਆਏ ਮੈਂ ਤਾਂ ਅਹੀ ਰੋਲਾ ਪਾਈ ਆਂ ਇਹ ਵੀ ਨਹੀਂ ਮਤਲਬ ਜਨਤਕ ਤੌਰ ਤੇ ਅਖਬਾਰਾਂ 'ਚ ਖੰਡਣਾ ਤੁਸੀਂ ਸੇ ਪੰਜਾਬ ਸਰਕਾਰ ਨਾਲ ਸਹਿਮਤੀ ਤਾਂ ਨਹੀਂ ਪ੍ਰਗਟ ਹੋਈ ਮੇਰੇ ਕੋਲ ਮੈਂ ਕੋਈ ਗੱਲ ਨਹੀਂ ਹੋਈ ਨਹੀਂ ਨਹੀਂ ਪੰਜਾਬ ਸਰਕਾਰ ਦੀ ਨਹੀਂ ਸਹਿਮਤੀ ਹੋਈ ਮੈਂ ਬਾਈ ਇਹ ਗੱਲ ਤਾਂ ਵੇਖੋ ਤੁਸੀਂ ਆਪਾਂ ਇਹ ਗੱਲ ਨਾ ਹੋਈ ਹੈ ਤੇ ਨਾ ਹੋਵੇ ਆਪਾਂ ਇਹ ਦੇ ਸਹਿਮਤੀ ਆਪਾਂ ਦੇਖੋ ਇਹ ਫੈਸਲਾ ਮਤਲਬ ਲੋਕਾਂ ਦੇ ਪਰੋਚ ਜਾਓ ਖਰਿਆਂ ਨੂੰ ਪਤਾ ਸਾਨੂੰ ਵੀ ਪਤਾ ਸਾਨੂੰ ਵੀ ਪਤਾ ਜੋ ਜੇ ਲੋਕਾਂ ਦੇ ਵਿਰੋਧ ਜਿਹੜਾ ਲੋਕ ਸਾਡੇ ਵਿਰੋਧ ਨੂੰ ਹੋ ਜਾਂਦੇ ਨੇ ਉਹਨੀਆਂ ਭਾਵਨਾਵਾਂ ਪਹੁੰਚਾਉਂਦਾ ਹੈ ਜਨਤਕ ਤੌਰ ਤੇ ਉਸ ਦਾ ਵਿਰੋਧ ਕਰਨਾ ਚਾਹੀਦਾ ਹੈ ਜਨਤਾ ਜੀ ਕਰਦੇ ਸਾਰੀ ਮਤਲਬ ਇੱਕ ਵੀ ਕਦੇ ਪ੍ਰੈਸ 'ਚ ਨਹੀਂ ਆਇਆ ਕਿਸੇ ਅਖਬਾਰ 'ਚ ਨਹੀਂ ਆਇਆ ਵੀ ਪੰਜਾਬ ਦੀ ਆਵਾਜ਼ ਨੂੰ ਬਹੁਤ ਪ੍ਰੈਸ 'ਚ ਨਾ ਜਾਣਦਾ ਪਰ ਮੈਂ ਲੋਕਾਂ ਨਾਲ ਲੋਕਾਂ ਦੇ ਨਾਲ ਪੰਜਾਬ ਦੇ ਨਾਲ ਪਹਿਲਾਂ ਵੀ ਸੀ ਤੇ ਹੁਣ ਵੀ ਹਾਂ ਚਲੋ ਇੱਕ ਤੁਸੀਂ ਨਾਲ ਹਾਂ ਜੀ ਸਾਨੂੰ ਵੀ ਤੁਸੀਂ ਨਾਲ ਇੱਕ ਪਸ਼ੂ ਪਾਲਣ ਮੰਤਰੀ ਵੀ ਹੋ ਜੀ ਮਤਲਬ ਇਸ ਏਰੀਏ ਦੇ ਵਿੱਚ ਇੰਨੇ ਪਸ਼ੂਆਂ ਦਾ ਨੁਕਸਾਨ ਹੋਇਆ ਕਹਿਣ ਤੋਂ ਪਰੇ ਮੈਨੂੰ ਪਤਾ ਦੇਖੋ ਮਾਰੇ ਜ਼ਿਮੀਦਾਰ ਦੀ ਇੱਕ ਜੇ ਕਹਿ ਦਈਏ ਪਸ਼ੂ ਕਿੱਥੇ ਰਹਿੰਦਾ ਮੈਨੂੰ ਪਤਾ ਜੀ ਮੈਨੂੰ ਹੋਇਆ ਤੇ ਮੈਂ ਤਾਂ ਨਾਲ ਦੀ ਨਾਲ ਟੀਮਾਂ ਲਾ ਕੇ ਜਿਹੜੀ ਮੇਰੀ ਦਵਾਈਆਂ ਲਾ ਕੇ ਜਿਹੜੀ ਉਹ ਅਕਸਰਾ ਨੇ ਅਣਗੈਲੀ ਬੜਤੀ ਉਹਦੇ ਵਿੱਚ ਉਹਦੇ ਵਿੱਚ ਉਹਨਾਂ ਦੇ ਕਾਰਵਾਈ ਕਰੀ ਉਹਨਾਂ ਦੇ ਹਾਂਜੀ ਹੋਈ ਹੈ ਇਹ ਮਤਲਬ ਮਾਰਸਾ ਜ਼ਿਲ੍ਹੇ ਦੇ ਵਿੱਚ ਹੋਈ ਹੈ ਹਾਂਜੀ ਹਾਂਜੀ ਇੱਥੋਂ ਦੀ ਜਿੱਥੋਂ ਦੇ ਸੀਗੇ ਖਿਆਲੇ ਕੋਲੇ ਤੇ ਜਿੱਥੋਂ ਦੇ ਸੀਗੇ ਇਹ ਖੜੇ ਹੈਗੇ ਹੋਈ ਹੈ ਹੋਈ ਹੈ ਭਾਈ ਜੀ ਤੁਸੀਂ ਦੇਖੋ ਫਾਈਲਾਂ ਚ ਹੋਈ ਹੈ ਮੈਂ ਭੇਜਣੀ ਹੈ ਜਿਹੜਾ ਹੁਣ ਆ ਗਿਆ ਸੀ ਕੋਲ ਉਸ ਨੂੰ ਨਹੀਂ ਮੈਂ ਪਾਸੇ ਕਰ ਸਕਦਾ ਉਹਦਾ ਸਰ ਡਾਕਟਰ ਸਾਹਿਬ ਤਾਂ ਉਹ ਜਿਹੜਾ ਡਾਕਟਰ ਸੀਗਾ ਉਹ ਤਾਂ ਟੱਪ ਗਿਆ ਬਾਹਰ ਬਾਹਰ ਦਾ ਹੋ ਗਿਆ ਅੱਗੇ ਉਹ ਉਹ ਆਪਦੀ ਰਿਟਾਇਰਮੈਂਟ ਮੰਗਦਾ ਸੀ ਮੈਂ ਤਾਂ ਉਹ ਵੀ ਰੋਕਦੀ ਵੀ ਨੂੰ ਨਹੀਂ ਰਿਟਾਇਰਮੈਂਟ ਦਿੱਤੀ ਜਾਣੀ ਜਿਹੜੀ ਗੱਲ ਮੇਰੇ ਵਿੱਚ ਹੈ ਮੇਲ ਸੰਸਦ ਸਭਾ ਦੇ ਵਿੱਚ ਵੀ ਸਾਰਾ ਮਸਲਾ ਹੈ ਦੇਖੋ ਠੀਕ ਹੈ ਕੀ ਤੁਸੀਂ ਉਹ ਸਰਕਾਰ ਆਪਣੀ ਨੂੰ ਮਾਫੀ ਦੇ ਰਹੀ ਹੈ ਉਹ ਮਾਫੀ ਵਾਸਤੇ ਵੀ ਪਹਿਲਾਂ ਇਸ ਤੱਕ ਪਹੁੰਚ ਨਹੀਂ ਸੀਗਾ ਇਹ ਮੇਰੇ ਵੱਲੋਂ ਸੈਂਟਰ ਗਵਰਨਮੈਂਟ ਨੂੰ ਲਿਖ ਕੇ ਦਿੱਤਾ ਗਿਆ ਵੀ ਜਿਵੇਂ ਕੁਦਰਤੀ ਆਪਤ ਨਾਲ ਫਸਲਾਂ ਜਿਹੜਾ ਡਿਜ਼ਾਰਟ ਸਿਸਟਮ ਹੁੰਦਾ ਉਹਦੇ ਵਿੱਚ ਪਾਇਆ ਜਾਵੇ ਸਾਨੂੰ ਇਹਦਾ ਮਾਅਬਦ ਦਿੱਤਾ। ਮਤਲਬ ਪਾਈ ਹੈ ਜਾਂ ਕੋਈ ਸਰਕਾਰ ਨੇ ਨਹੀਂ ਅਜੇ ਉਹਨਾਂ ਨੇ ਅਜੇ ਨਹੀਂ ਖਾਦ ਦਿੱਤੀ। ਸਾਡੇ ਵੱਲੋਂ ਕੋਈ ਦਵਾ। ਚਲੋ ਇਹ ਸਾਰੇ ਛੱਟੋ ਹੁਣ ਕੂਲਰੀਆਂ ਵਾਲੇ ਤੇ ਮਤਲਬ ਕੋਈ ਮੀਟਿੰਗ ਹੋ ਸਕਦੀ ਹੈ ਜਾਂ ਕਰ ਲਾਂਗੇ। ਕਿਤੇ ਰਹੇ।